ਅੱਜ ਪਿੰਡ ਖਲਵਾੜਾ ਕਲੋਨੀ 'ਚ ਲੋਕ ਸਭਾ ਹੁਸ਼ਿਆਰਪੁਰ ਦੇ ਕਾਂਗਰਸੀ ਉਮੀਦਵਾਰ ਯਾਮਿਨੀ ਗੋਮਰ ਦੀ ਖਲਵਾੜਾ 'ਚ ਜਗਜੀਵਨ ਲਾਲ ਸਰਪੰਚ ਦੀ ਅਗਵਾਈ ਹੇਠ ਵਿਸ਼ੇਸ਼ ਮੀਟਿੰਗ ਕਰਾਈ ਗਈ, ਜਿਸ PHAGWARA ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਯਾਮਿਨੀ ਗੋਮਰ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ, ਜਿਸ ਵਿੱਚ ਪਰਮਜੀਤ ਕਾਕਾ ਖਲਵਾੜਾ ਆਪਣੇ ਸਾਥੀਆਂ ਸਮੇਤ ਕਾਫਲਾ ਲੈ ਕੇ ਪਹੁੰਚਿਆ। ਬਿੱਟੂ ਖਲਵਾੜਾ ਅਤੇ ਪੰਚਾਇਤ ਮੈਂਬਰ ਕੁਲਦੀਪ ਸਿੰਘ, ਗੁਰਜੀਤ ਸਿੰਘ, ਸਰਜੀਤ ਕੌਰ, ਗੁਰਦੇਵ ਕੌਰ, ਬਲਕਾਰ ਚੰਦ, ਸੇਵਾਦਾਸ, ਨਰੇਸ਼ ਭਾਰਦਵਾਜ ਸਾਬਕਾ chairman market committee, Gurdial Singh block ਸੰਮਤੀ ਚੇਅਰਮੈਨ, ਬੰਟੀ ਵਾਲੀਆ ਸ਼ਹਿਰੀ ਪ੍ਰਧਾਨ, ਵਿੱਕੀ ਵਾਲੀਆ, ਜਸਵੰਤ ਨੀਟਾ ਦਿਹਾਤੀ ਪ੍ਰਧਾਨ, ਅਨੂ ਸਹੋਤਾ ਆਦਿ ਮੈਂਬਰ ਹਾਜ਼ਰ ਸਨ। PHAGWARA 24 NEWS Amrik Khurrampur ਦੀ ਖਾਸ ਰਿਪੋਰਟ।
ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਸਾਡੇ ਵਿੱਚ ਡਾਕਟਰ ਸਾਹਿਬ ਪਹੁੰਚੇ ਹੋਏ ਨੇ, ਆਪਣੇ ਸੋਹਣ ਸਿੰਘ ਜੀ ਪਹੁੰਚੇ ਹੋਏ ਨੇ, ਕਰਮਜੀਤ ਬਿੱਟੂ ਜੀ, ਰਜਤ ਭੰਡਾਰੀ ਤੋਂ ਪੰਚਾਇਤ ਮੈਂਬਰ ਸਾਹਿਬ, ਮਨਜੀਤ ਖਲਵਾੜਾ ਕਲੋਨੀ ਤੋਂ, ਮਾਸਟਰ ਰਤਨ ਜੀ, ਸੁਰਜੀਤ ਖੇੜਾ ਜੀ, ਰੂਪਲਾਲ ਬਲਾਕ ਸੰਮਤੀ ਪੰਡੋਰੀ ਤੋਂ ਸਾਡੇ ਅੰਕਲ ਜੀ ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਵੀ ਸਾਡੇ ਮੇਹਰ ਸਾਹਿਬ ਨੇ ਜਿਹੜੇ ਪੰਡੋਰੀ ਤੋਂ ਵੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਮਾਸਟਰ ਰੇਸ਼ਮ ਲਾਲ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਸਾਡੇ ਇਸ ਮੁਹੱਲੇ ਵਿੱਚ ਬਾਬਾ ਮਹਿੰਦਰ ਸ਼ਾਹ ਦੀ ਜਿਹੜੀ ਜਗ੍ਹਾ ਆ ਧਾਰਮਿਕ, ਉਹਨਾਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਕੇਵਲ ਚੰਦ ਸਾਡੇ ਬ੍ਰਦਰ, ਉਹ ਵੀ ਪਹੁੰਚੇ ਨੇ, ਗਿਆਨ ਚੰਦ ਜੀ, ਅਸ਼ੋਕ ਕੁਮਾਰ ਜੀ, ਆਪਣੇ ਪਰਮਜੀਤ ਪੰਮਾ ਜੀ, ਸਾਡੇ ਵੱਡੇ ਵੀਰ ਹਰਬੰਸ ਲਾਲ ਜੀ, ਸ਼ਾਦੀ ਲਾਲ ਜੀ, ਇੱਧਰੋਂ ਸਾਡੀਆਂ ਸਾਰੀਆਂ ਮਾਤਾਵਾਂ।
ਮੈਡਮ, ਅੱਜ ਫਗਵਾੜਾ ਇਲਾਕੇ 'ਚ ਆਏ ਹੋ, ਖਲਵਾੜਾ ਪਿੰਡ ਦੇ ਕਿੱਦਾਂ ਦਾ ਰਿਸਪੌਂਸ ਮਿਲਿਆ ਇੱਥੋਂ?
ਰਿਸਪੌਂਸ ਬਹੁਤ ਵਧੀਆ ਮਿਲਿਆ ਹੈ। ਮਤਲਬ ਛੋਟੀ ਜੀ ਮੀਟਿੰਗ ਸੋਚੀ ਸੀ ਕਿ ਹੋਏਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸੋਚਿਆ ਕਿ ਸ਼ਾਇਦ ਲੋਕ ਬਾਹਰ ਨਾ ਆਉਣ, ਪਰ ਜਿਸ ਗਿਣਤੀ 'ਚ ਲੋਕ ਆਏ, ਮਤਲਬ ਦੇਖ ਕੇ ਬਹੁਤ ਹੈਰਾਨੀ ਹੋ ਰਹੀ ਹੈ ਕਿ ਇੰਨੀ ਧੁੱਪ 'ਚ ਵੀ ਲੋਕ ਬੈਠ ਵੀ ਰਹੇ ਹੈ ਤੇ ਸੁਣਨ ਨੂੰ ਵੀ ਤਿਆਰ ਹੈ, ਤੇ ਲੋਕ ਆਪਣਾ ਦਿਲ ਬਣਾ ਚੁੱਕੇ ਹੈ ਕਿ ਇਸ ਵਾਰ ਉਹਨਾਂ ਨੇ ਕਾਂਗਰਸ ਦੀ ਸਰਕਾਰ ਲੈ ਕੇ ਆਣੀ ਹੈ।
ਮੈਡਮ, ਕਿਉਂ ਮੋਹ ਭੰਗ ਹੋਈ ਜਾਂਦਾ ਲੀਡਰਾਂ ਦਾ ਇੱਕ ਦੂਸਰੀ ਪਾਰਟੀ ਤੋਂ ਜਲਦੀ ਜਲਦੀ ਕਿਉਂ ਮੋਹ ਭੰਗ ਹੁੰਦਾ? ਲੋਕ ਸਭਾ ਦੀਆਂ ਚੋਣਾਂ ਆਮ ਆਦਮੀ ਪਾਰਟੀ ਤੋਂ ਲੜੇ ਔਰ ਰਾਜਕੁਮਾਰ ਚੱਬੇਵਾਲ ਜੀ ਕਾਂਗਰਸ ਤੋਂ ਆਮ ਆਦਮੀ 'ਚ ਚਲੇ ਗਏ, ਤੁਸੀਂ ਆਮ ਆਦਮੀ ਚੋਂ ਕਾਂਗਰਸ 'ਚ ਆ ਗਏ, ਕਾਰਨ ਕੀ ਹੈ?
ਮੈਂ ਆਮ ਆਦਮੀ ਪਾਰਟੀ ਛੱਡ ਕੇ ਅੱਜ ਦੀ ਨਹੀਂ ਆਈ ਹੋਈ। ਮੈਂ ਆਮ ਆਦਮੀ ਪਾਰਟੀ 2015 'ਚ ਛੱਡਤੀ ਸੀ ਤੇ 16 ਸਟਾਰਟਿੰਗ ਦੇ ਵਿੱਚ ਮੈਂ ਕਾਂਗਰਸ ਜੁਆਇਨ ਕਰ ਲਈ ਸੀ, ਤੇ ਕੋਈ ਮੈਂ ਅੱਜ ਦੀ ਨਹੀਂ ਆਈ ਹੋਈ। ਹੁਣ ਤਾਂ ਮੈਂ ਕੰਪਲੀਟਲੀ ਕਾਂਗਰਸ ਵਾਲੀ ਹਾਂ, ਤੇ ਇੱਦਾਂ ਨਹੀਂ ਤੁਸੀਂ ਕਹਿ ਸਕਦੇ ਕਿ ਛੱਡ ਕੇ ਇੱਥੇ ਮੈਂ ਟਿਕਟ ਲਈ ਹੈ ਜਾਂ ਇੱਥੇ ਆਈ ਹਾਂ ਮੈਂ। ਤੇ ਜੋ ਰਾਜਕੁਮਾਰ ਜੀ ਗਏ ਆ, ਉਹਨਾਂ ਦਾ ਉਹਨਾਂ ਨੂੰ ਪਤਾ ਹੋਏਗਾ ਕਿ ਕਿਉਂ ਗਏ ਆ।
ਕਈ ਵੱਡੇ ਚਿਹਰੇ ਕਾਂਗਰਸ ਦੇ ਗਾਇਬ ਨੇ ਚੋਣ ਪ੍ਰਚਾਰ ਦੇ ਵਿੱਚ। ਹੁਸ਼ਿਆਰਪੁਰ ਤੋਂ ਕੇਂਦਰੀ ਮੰਤਰੀ ਸਾਬਕਾ ਮੈਡਮ ਸੰਤੋਸ਼ ਚੌਧਰੀ, ਉਹ ਕਿਉਂ ਨਹੀਂ ਚੱਲ ਪਾ ਰਹੇ ਤੁਹਾਡੇ ਨਾਲ?
ਕੀ ਨਾਰਾਜ਼ਗੀ ਕੀ ਹੈ?
ਕੋਈ ਵੀ ਨਾਰਾਜ਼ਗੀ ਨਹੀਂ ਹੈ। ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ ਜੇ ਉਹਨਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਕੋਈ ਨਾਰਾਜ਼ਗੀ ਹੈ। ਉਹਨਾਂ ਦੇ ਵੋਲੰਟੀਅਰ ਸਾਰੇ ਕੰਮ ਕਰ ਰਹੇ ਨੇ, ਜਿਹੜੇ ਉਹਨਾਂ ਨਾਲ ਹੋ ਸਕਦਾ ਹੈ ਕਿ ਕਿਸੇ ਰੀਜ਼ਨ ਨਾਲ ਉਹ ਆਪ ਨਹੀਂ ਆ ਸਕ ਰਹੇ ਆ, ਬਟ ਜਿੰਨੇ ਉਹਨਾਂ ਦੇ ਵਰਕਰ ਸੀ ਉਹ ਅੱਜ ਸਾਰੇ ਫੀਲਡ ਤੇ ਕੰਮ ਕਰ ਰਹੇ ਆ।
ਨਹੀਂ, ਤੁਹਾਡੇ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ ਉਹਨਾਂ ਨੂੰ ਮਨਾਉਣ ਦੀ?
ਮੈਂ ਉਹਨਾਂ ਦੇ ਘਰ ਵੀ ਜਾ ਕੇ ਆਈ ਹਾਂ। ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ ਕਿ ਕੋਸ਼ਿਸ਼ ਨਹੀਂ ਕੀਤੀ ਗਈ ਮੇਰੇ ਵੱਲੋਂ ਉਹਨਾਂ ਨੂੰ ਮਨਾਉਣ ਦੀ?
ਨਹੀਂ, ਉਹ ਦਿਖਾਈ ਨਹੀਂ ਦੇ ਰਹੇ ਨਾ ਤੁਹਾਡੇ ਨਾਲ।
ਉਹ ਕੁਝ ਵੀ ਹੋ ਸਕਦਾ ਹੈ, ਕੁਝ ਰੀਜ਼ਨ ਹੋ ਸਕਦੇ ਨੇ, ਕਿਤੇ ਬਿਜ਼ੀ ਹੋ ਸਕਦੇ, ਹੋ ਸਕਦਾ ਕੋਈ ਹੋਰ ਕੰਮ, ਕੋਈ ਹੋਰ ਡਿਊਟੀ ਹੋ ਸਕਦਾ ਪਾਰਟੀ ਨੇ ਉਹਨਾਂ ਨੂੰ ਦਿੱਤੀ ਹੋਏ।
ਵੋਟਰਾਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਇਹੀ ਸੁਨੇਹਾ ਦੇ ਰਹੇ ਹਾਂ ਕਿ ਇੱਕ ਵਾਰੀ ਫੇਰ ਕਾਂਗਰਸ ਦਾ ਦੇਸ਼ ਦੇ ਵਿੱਚ ਵਾਪਸ ਆਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਾਂਗਰਸ ਹੀ ਲੋਕਾਂ ਦੇ ਬਾਰੇ ਸੋਚਦੀ ਹੈ, ਲੋਕਾਂ ਦੀ ਪਾਰਟੀ ਹੈ। ਤੇ ਇਨ ਸ਼ਾਰਟ ਇਹੀ ਕਵਾਂਗੀ ਕਿ ਕਾਂਗਰਸ ਦਾ ਦੇਸ਼ ਚ ਆਉਣਾ ਉਨਾ ਜ਼ਿਆਦਾ ਜ਼ਰੂਰੀ ਹੈ ਜਿੰਨਾ ਕਰੋਨਾ ਦਾ ਇੱਥੋਂ ਜਾਣਾ ਜ਼ਰੂਰੀ ਸੀ।